ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਤਹਿਸੀਲ ਬਸੀ ਪਠਾਣਾ ਵਿਖੇ ਪਚੱਤਰਵਾਂ ਗਣਤੰਤਰਤਾ ਦਿਵਸ ਮਨਾਇਆ ਗਿਆ। ਇਸ ਮੌਕੇ ਤੇ ਇਸ ਮੌਕੇ ਤੇ ਮਾਣਯੋਗ ਉਪਮੰਡਲ ਮੈਜਿਸਟ੍ਰੇਟ ਸ਼੍ਰੀ ਸੰਜੀਵ ਕੁਮਾਰ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਅਤੇ ਉਹਨਾਂ ਦੇ ਨਾਲ ਤਹਿਸੀਲਦਾਰ ਅਵਤਾਰ ਸਿੰਘ, ਨਾਇਬ ਤਹਿਸੀਲਦਾਰ ਸ਼੍ਰੀ ਦੀਪਕ ਭਾਰਦਵਾਜ, ਨਗਰ ਕੌਂਸਲ ਦੇ ਕਾਰਜ ਸਾਧਕ ਅਫਸਰ ਸੁਖਦੇਵ ਸਿੰਘ ਹਾਜ਼ਰ ਰਹੇ। ਇਸ ਪਚੱਤਰਵੇਂ ਗਣਤੰਤਰ ਦਿਵਸ ਤੇ ਹਲਕਾ ਵਿਧਾਇਕ ਰੁਪਿੰਦਰ ਸਿੰਘ ਹੈਪੀ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਉਪਮੰਡਲ ਮੈਜਿਸਟ੍ਰੇਟ ਸ਼੍ਰੀ ਸੰਜੀਵ ਕੁਮਾਰ ਨੇ ਪੰਜਾਬ ਪੁਲਿਸ ਦੀ ਟੁਕੜੀ ਤੋਂ ਸਲਾਮੀ ਲੈ ਕੇ ਝੰਡੇ ਦੀ ਰਸਮ ਨੂੰ ਅਦਾ ਕੀਤਾ ਅਤੇ ਬਾਅਦ ਵਿੱਚ ਪਰੇਡ ਦਾ ਨਿਰੀਖਣ ਵੀ ਕੀਤਾ। ਬਸੀ ਪਠਾਣਾ ਸ਼ਹਿਰ ਤੋਂ ਵੱਖ-ਵੱਖ ਸਕੂਲਾਂ ਦੇ ਵਿਦਿਆਰਥੀਆਂ ਵੱਲੋਂ ਪੀਟੀ ਸ਼ੋਅ ਦੇ ਨਾਲ-ਨਾਲ ਦੇਸ਼ ਭਗਤੀ ਦੀਆਂ ਝਾਕੀਆਂ ਅਤੇ ਗੀਤ ਗਾ ਕੇ ਸਭ ਨੂੰ ਮੋਹ ਲਿਆ।
ਪਝੱਤਰਵੇਂ ਗਣਤੰਤਰਤਾ ਦਿਵਸ ਤੇ ਸਾਰੇ ਭਾਰਤ ਵਾਸੀਆਂ ਨੂੰ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ ਦਿੰਦਾ ਤੇ ਸਾਰੇ ਦੇਸ਼ ਦੇ ਵਿੱਚ ਮਨਾਇਆ ਜਾ ਰਿਹਾ। ਇਸ ਦਿਨ ਆਪਣਾ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਸੰਵਿਧਾਨ ਲਾਗੂ ਕੀਤਾ ਗਿਆ ਸੀਗਾ ਤੇ ਦੇਸ਼ ਮਤਲਬ ਜੋ ਜੋ ਵੀ ਧਰਮ ਨਿਰਪੱਖ ਆਪਣਾ ਦੇਸ਼ ਹੈ, ਇਹਦੇ ਲਈ ਸੰਵਿਧਾਨ ਜਿਹੜਾ ਬਣਾਇਆ ਗਿਆ ਸੀਗਾ ਉਹ ਬੜਾ ਵਧੀਆ, ਮਤਲਬ ਆਪਣੀ ਜਿਹੜੀ ਸੰਵਿਧਾਨ ਕਮੇਟੀ ਸੀਗੀ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ, ਉਹਨਾਂ ਨੇ ਬੜਾ ਵਧੀਆ ਸਿਰਜਿਆ ਤੇ ਸਾਨੂੰ ਵੀ ਜਿਹੜਾ ਹੈਗਾ ਜੋ ਸੰਵਿਧਾਨ ਦੇ ਪ੍ਰਤੀ ਸਾਡੇ ਫਰਜ਼ ਨੇ ਉਹ ਨਿਭਾਉਣੇ ਚਾਹੀਦੇ।
ਤੇ ਸਰ, ਅੱਜ ਦੇਖਿਆ ਕੁਝ ਨੌਜਵਾਨ ਪੀੜ੍ਹੀ ਮਤਲਬ ਕਿ ਗਲਤ ਰਸਤੇ ਤੁਰ ਰਹੀ ਹੈ ਨਸ਼ੇ ਕੰਨੀ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਤੁਸੀਂ ਅੱਜ ਚੈਨਲ ਮਾਧਿਅਮ ਤੋਂ?
ਇਹ ਨਸ਼ਿਆਂ ਤੋਂ ਦੇਖੋ ਜੀ, ਨਸ਼ਾ ਤਾਂ ਬਹੁਤ ਵੱਡੀ ਕੁਰੀਤੀ ਹੈ ਤੇ ਇਹਦੇ ਤੋਂ ਬਚਾਉਣ ਲਈ ਮਤਲਬ ਸਰਕਾਰ ਵੀ ਕਰ ਰਹੀ ਹੈ ਉਪਰਾਲੇ ਤੇ ਆਪਣੇ ਆਪ ਨੂੰ ਸਮਾਜ ਨੂੰ ਵੀ, ਮਤਲਬ ਸਮਾਜ ਦੇ ਵਿੱਚੋਂ ਵੀ ਹਰ ਇੱਕ ਹਰ ਇੱਕ ਵਰਗ ਨੂੰ, ਹਰ ਇੱਕ ਜਿੰਨੀਆਂ ਵੀ ਆਪਣੀਆਂ ਸੰਸਥਾਵਾਂ ਨੇ, ਸਾਰਿਆਂ ਨੂੰ ਇਹਨੂੰ ਕੁਰੀਤੀ ਨੂੰ ਦੂਰ ਕਰਨ ਲਈ ਉਪਰਾਲੇ ਕਰਨੇ ਚਾਹੀਦੇ ਨੇ ਵੱਧ ਤੋਂ ਵੱਧ, ਤਾਂ ਜੋ ਆਪਣਾ ਪੰਜਾਬ ਹੱਸਦਾ ਖੇਡਦਾ ਰਹੇ।
ਜੀ।
ਜਿਹਨੂੰ ਅੱਜ ਗਣਤੰਤਰ ਦਿਵਸ ਪੂਰੇ ਭਾਰਤ ਵਿੱਚ ਮਨਾਇਆ ਜਾਂਦਾ। ਅੱਜ ਦਾ ਜਿਹੜਾ ਦਿਨ ਜਿਹੜਾ ਹੈਗਾ ਛੱਬੀ ਜਨਵਰੀ ਜੀ, ਇਹਨੂੰ ਬੜਾ ਜਿਵੇਂ ਕਹਿੰਦੇ ਨੇ ਧੂਮ ਧਾਮ ਦੇ ਨਾਲ। ਸੋ ਖੁਸ਼ੀ ਦੀ ਗੱਲ ਹੈ, ਸਾਰੇ ਦੇਸ਼ ਵਾਸੀਆਂ ਨੂੰ ਮੁਬਾਰਕਬਾਦ ਦੇਸ਼ ਦੀ ਦੇ ਲਈ ਕੰਮ ਕਰਨਾ ਸਾਡੀ ਪਹਿਲ ਹੈਗੀ ਆ। ਮੈਂ ਹਮੇਸ਼ਾ ਇਹ ਗੱਲ ਕਹਿੰਦਾ ਹਾਂ, ਪਹਿਲਾਂ ਦੇਸ਼ ਦੀ, ਉਸ ਤੋਂ ਬਾਅਦ। ਸੋ ਆਪਾਂ ਆਪਣੇ ਤੋਂ ਉੱਪਰ ਉੱਠ ਕੇ ਦੇਸ਼ ਦੇ ਹਿੱਤ ਦੇ ਲਈ, ਦੇਸ਼ ਦੇ ਲਈ ਕੰਮ, ਚੰਗੇ ਕੰਮ ਦੇਸ਼ ਦੇ ਹਿੱਤ ਦੇ ਲਈ ਉਹ ਆਪਾਂ ਕਰਦੇ ਹਾਂ। ਇਹ ਦੇਸ਼ ਸਾਡਾ ਆਪਣਾ ਦੇਸ਼ ਹੈ, ਇੰਡੀਆ ਸਾਡਾ ਆਪਣਾ, ਸਾਡਾ ਆਪਣਾ, ਇਹਦੇ ਲਈ ਹਰ ਨਾਗਰਿਕ ਆਪਣਾ ਯੋਗਦਾਨ ਪਾਵੇ ਤੇ ਮੈਸੇਜ ਦਿੰਦੇ ਆ। ਇਹ ਤਾਂ ਹੋ ਸਕਦਾ ਜੇ ਆਪਾਂ ਮਿਹਨਤ ਇਮਾਨਦਾਰੀ ਸਹੀ ਦੇ ਨਾਲ। ਆਪਾਂ ਸਾਰੇ ਅੱਜ ਇਹ ਗੱਲ ਕਹਿਣ ਲਈ ਮੈਂ ਹਮੇਸ਼ਾ ਹੀ ਕਹਿੰਦਾ, ਹਮੇਸ਼ਾ ਹੀ ਕਹਿੰਦਾ ਕਿ ਆਪਾਂ ਮਿਹਨਤ ਇਮਾਨਦਾਰੀ ਸਹੀ ਦੇ ਨਾਲ ਕੰਮ ਕਰੀਏ, ਦੇਸ਼ ਦੀ ਤਰੱਕੀ ਦੇ ਲਈ ਕੰਮ ਕਰੀਏ। ਜਦੋਂ ਹਰ ਨਾਗਰਿਕ ਆਪਣਾ ਫਰਜ਼ ਨਿਭਾਊਗਾ, ਆਪਣੇ ਰਾਈਟਸ ਦੇ ਨਾਲ ਆਪਣੇ ਡਿਊਟੀਜ਼ ਨਿਭਾਊਗਾ, ਤਾਂ ਦੇਸ਼।
ਸਰ, ਇੱਕ ਦੇਖਿਆ ਜਾ ਰਿਹਾ ਕਿ ਆਮ ਸਰਕਾਰ ਬਹੁਤ ਵਧੀਆ ਉਪਰਾਲੇ ਕਰ ਰਹੀ ਹੈ, ਜਿਵੇਂ ਕਿ ਤੀਰਥ ਯਾਤਰਾ ਕਰੀ ਤੇ ਅੱਗੇ ਵੀ ਕੁਛ ਸਰ ਮਤਲਬ ਕਿ ਤੇ ਸਰਕਾਰ ਵੱਲੋਂ ਹੋਰ ਕੁਛ ਅੱਗੇ ਲੈ ਕੇ ਆਇਆ ਜਾ ਰਿਹਾ?
ਬਿਲਕੁਲ ਜੀ, ਤੀਰਥ ਯਾਤਰਾ ਹੋਈ, ਮੈਂ ਬੱਸ ਜਿਹੜੀ ਆ ਤਲਵੰਡੀ ਸਾਬੋ ਤੇ ਅਨੰਦਪੁਰ ਸਾਹਿਬ ਨੂੰ ਤੁਰ ਕੇ ਆਇਆ ਹੈਗਾ। ਤੇ ਇਹ ਬਹੁਤ ਵਧੀਆ ਉਪਰਾਲਾ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਮੁੱਖ ਮੰਤਰੀ ਦੀ ਯਾਤਰਾ ਸਕੀਮ ਹੈ। ਤੁਸੀਂ ਸੁਣਿਆ ਹੋਊਗਾ ਇੱਕ ਦਿਨ ਅਸੀਂ ਜੋ ਪੈਸਾ ਦਿੱਤਾ ਹੋਇਆ ਗਵਰਨਮੈਂਟ ਬਿਜਲੀ ਡਿਪਾਰਟਮੈਂਟ ਨੂੰ, ਉਹਨਾਂ ਨੇ ਫਿਰ ਵੀ ਸਾਨੂੰ ਰੇਲਵੇ ਦੇ ਡਿਪਾਰਟਮੈਂਟ ਨੇ ਸਾਨੂੰ ਰੇਲ ਗੱਡੀਆਂ ਜਿਹੜੀਆਂ ਮਨਾ ਕੀਤੀਆਂ। ਸੀਐਮ ਸਾਹਿਬ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਮਨਾ ਕਰੋ, ਮੈਂ ਤੁਹਾਨੂੰ ਹਵਾਈ ਜਹਾਜ਼ ਦੇ ਰਾਹੀਂ ਸੁਣਿਆ ਹੋਊਗਾ।
ਜੀ ਜੀ।
ਸੋ ਏਦਾਂ ਦੀ ਗੱਲ ਦੇਖੋ, ਬਹੁਤ ਕਮਿਟਮੈਂਟ ਹੈ, ਜੇ ਮਨ ਕਿਹਾ ਤਾਂ ਹੋ ਵੀ ਜਾਊਗਾ। ਪਰ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਏਦਾਂ ਦੇ ਕੰਮ ਨੇ, ਸੋਸ਼ਲ ਕਾਜ਼ ਨੇ, ਸੋਸ਼ਲ ਭਲਾਈ ਦੇ ਕੰਮ ਨੇ, ਇਹਨਾਂ ਦੇ ਲਈ ਉੱਪਰੋਂ ਹੀ ਸਰਕਾਰਾਂ ਨੂੰ ਸਾਥ ਦੇਣ ਦੀ ਲੋੜ ਹੈ, ਇਹ ਤਾਂ ਪੰਜਾਬ ਦੀ ਕੰਮ।
ਸਰ, ਇਸ ਮੌਕੇ ਅੱਜ ਗਣਤੰਤਰ ਦਿਵਸ ਬਹੁਤ ਵੱਡਾ ਤਿਉਹਾਰ ਹੈ, ਇਸ ਦੇ ਮੌਕੇ ਤੁਸੀਂ ਅੱਜ ਦੀ ਨੌਜਵਾਨ ਪੀੜ੍ਹੀ ਹੈ ਸਾਡੀ, ਖਾਸ ਕਰਕੇ ਸਾਡੇ ਪੰਜਾਬ ਦੀ, ਇਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਤੁਸੀਂ?
ਦੇਖੋ, ਨੌਜਵਾਨ ਪੀੜ੍ਹੀ ਸਾਡੀ ਪੰਜਾਬ ਦੀ ਬੜੀ ਸਿਆਣੀ ਹੈ, ਸਾਰੇ ਪੜ੍ਹੇ ਲਿਖੇ ਨੇ ਤੇ ਠੀਕ ਆ, ਸਾਨੂੰ ਬੰਦੇ ਹੁੰਦੇ ਥੋੜਾ ਗਲਤ ਵੀ ਚੱਲਦਾ, ਕੁਛ ਵੀ ਚੱਲਦਾ, ਪਰ ਮੇਰੀ ਸਾਰਿਆਂ ਨੂੰ ਨੌਜਵਾਨਾਂ ਨੂੰ ਅਪੀਲ ਹੈ ਕਿ ਆਪਾਂ ਇਸ ਦੇਸ਼ ਦੇ ਵਿੱਚ ਰਹਿੰਦੇ ਹਾਂ, ਜਿਵੇਂ ਕਹਿੰਦੇ ਹਾਂ, ਜਿਹੜੇ ਦੇਸ਼ ਦਾ ਚਾਹੀਦਾ ਉਹਦਾ ਗੁਣ ਗਾਉਂਦਾ। ਆਪਾਂ ਦੇਸ਼ ਦੇ ਵਿੱਚ ਰਹਿੰਦੇ ਹਾਂ, ਇੰਡੀਆ ਦੇ ਵਿੱਚ, ਆਪਣੇ ਦੇਸ਼ ਦੇ ਲਈ, ਆਪਣੇ ਪੰਜਾਬ ਦੇ ਲਈ, ਆਪਣੇ ਇਲਾਕੇ ਲਈ ਆਪਾਂ ਕੰਮ ਕਰੀਏ, ਕਮਿਟਮੈਂਟਸ ਜਿਹੜੀਆਂ ਨੇ ਉਹ ਪੂਰੀਆਂ ਕਰੀਏ। ਸੋ ਆਪਾਂ ਵਧੀਆ ਮਾਹੌਲ ਜਿਹੜਾ ਸਿਰਜੀਏ ਜਿੱਥੇ ਜਿੱਥੇ ਕਿ ਆਪਾਂ ਖੁਸ਼ੀ ਨਾਲ, ਭਾਈਚਾਰਕ ਸਾਂਝ ਦੇ ਨਾਲ, ਕੋਈ ਬਿਨਾਂ ਭੇਦਭਾਵ ਤੋਂ ਸਾਰੇ ਜਣੇ ਖੁਸ਼ ਹੋਣ, ਤੰਦਰੁਸਤ ਰਹੀਏ, ਪੰਜਾਬ ਨੂੰ ਬਹੁਤ ਪੰਜਾਬ ਲਈ, ਦੇਸ਼ ਨੂੰ ਬਹੁਤ।